ਤਲਵੰਡੀ ਜੀ, ਨਾਮ ਮੇਰਾ ਰਾਣੀ। ਭਾਜੀ, ਲੋਹੜੀ ਵਾਲੇ ਦਿਨ ਦੀ ਗੱਲ ਹੈ, ਸ਼ਾਮ ਦੀ। ਲੋਹੜੀ ਵਾਲੇ ਦਿਨ ਦੀ ਇਹਨਾਂ ਨੇ ਆਣ ਕੇ, ਉੱਧਰ ਦੇ ਮੁੰਡਿਆਂ ਨੇ ਆਣ ਕੇ ਤੇ ਘਰ ਆ ਗਏ ਨੇ ਤੇ ਪੁੱਛਿਆ ਗਿੱਛਿਆ ਕੁਛ ਨਹੀਂ, ਕੀ ਗੱਲਬਾਤ ਹੋਈ, ਕੀ ਨਹੀਂ ਹੋਈ। ਡੈਡੀ ਇਹਦਾ ਘਰ ਨਹੀਂ ਹੈਗਾ ਤੇ ਅਸੀਂ ਦੋਵੇਂ ਸੀਗੇ ਮਾਂ ਪੁੱਤ ਘਰੇ ਤੇ ਉਹਨਾਂ ਨੇ ਵੇਖਿਆ ਸੁਣਿਆ ਕੁਝ ਨਹੀਂ ਆ ਤੇ ਆਣ ਕੇ ਤੇ ਹੱਥੀਂ ਪੈ ਗਏ ਆ। ਮੈਂ ਮੋੜਨ ਦੀ ਆ ਤੇ ਮੋੜਨ ਦੀ, ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਤੇ ਸੁੱਟ ਦਿੱਤਾ ਉੱਧਰ ਬੈੱਡ 'ਤੇ। ਧੱਕਾ ਮਾਰਿਆ ਮੇਰੇ ਤੇ, ਨਾਲੇ ਮੋੜਾਂ 'ਚ ਮੁੱਕੀਆਂ ਮਾਰੀਆਂ ਮੈਨੂੰ, ਸੱਟਾਂ ਲਾਈਆਂ ਉਹਨਾਂ ਨੇ। ਤੇ ਮੈਂ ਬਾਅਦ 'ਚ ਬਾਹਰ ਭੱਜ ਗਈ ਹਾਂ ਵੀ ਮੈਂ ਬਾਹਰੋਂ ਕਿਸੇ ਨੂੰ ਲਿਆਉਂਦੀ ਹਾਂ, ਮੁੰਡਿਆਂ ਨੂੰ ਇਕੱਠੇ ਕਰਕੇ ਵੀ ਇੱਦਾਂ ਮੇਰੇ ਮੁੰਡੇ ਨੂੰ ਮਾਰਦੇ। ਉਹਨਾਂ ਨੇ ਵੇਖਿਆ ਸੁਣਿਆ ਕੁਝ ਨਹੀਂ, ਉਹਨਾਂ ਨੇ ਆਣ ਕੇ ਸਿੱਧਾ ਦਾਤ ਹੀ ਮਾਰਤਾ ਸਿਰ ਦੇ ਵਿੱਚ ਮੁੰਡੇ ਮੇਰੇ ਵੱਡੇ ਦੇ। ਉਹਦਾ ਨਾਂ ਜਤਨ ਕੁਮਾਰ। ਮੈਂ ਕਿਹਾ ਕੁਝ ਨਹੀਂ ਹੈ ਤੇ ਉਹਨਾਂ ਨੇ ਆਣ ਕਿੰਨੇ ਹੀ 8-10 ਜਣੇ ਮੁੰਡੇ, ਦਾਤ ਹੀ ਬੈਸਬਾਲ ਫੜੇ ਹੱਥ ਵਿੱਚ ਉਹਨਾਂ ਨੇ ਤੇ ਆਣ ਕੇ ਸੁਣਿਆ ਕੁੱਖ ਨਹੀਂ, ਉਹਨਾਂ ਨੇ ਸਿੱਧੇ ਹੀ ਅੰਦਰ ਵੜ ਗਏ ਭਾਜੀ। ਪਿੱਛੇ ਤੱਕ ਉਹਨਾਂ ਨੇ ਤੇ ਧਮਕੀਆਂ ਦਿੰਦੇ, ਗਾਲਾਂ ਕੱਢਦੇ ਸੀ ਗੰਦੀਆਂ ਮੰਦੀਆਂ। ਮੈਂ ਹੱਥ ਜੋੜਦੀ ਰਹਿ ਗਈ, ਰੋਂਦੀ ਰਹਿ ਗਈ ਵੀ ਜਾਣ ਦਿਓ ਮੇਰੇ ਮੁੰਡੇ ਨੂੰ, ਨਾ ਮਾਰਿਓ, ਨਾ ਮਾਰਿਓ। ਉਹਨਾਂ ਨੇ ਸੁਣਿਆ ਕੁੱਖ ਨਹੀਂ, ਸਿੱਧਾ ਹੀ ਦਾਤ ਮਾਰ ਜੀ ਦਿੱਤੀ। ਕਿਸੇ ਨੇ ਸੁਣਾਈ ਨਹੀਂ ਹੋਈ ਸਾਡੀ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਮਾੜੇ ਬੰਦੇ ਹਾਂ, ਦਿਹਾੜੀਦਾਰ, ਉਹੀ ਕਮਾਉਣਾ ਉਹੀ ਖਾਣਾ, ਤਾਂ ਸਾਨੂੰ ਇਨਸਾਫ ਹੀ ਮਿਲਣਾ ਚਾਹੀਦਾ। ਮੁੰਡੇ ਨੂੰ ਹਸਲ ਕਰਕੇ ਉਹਨਾਂ ਨੇ ਉੱਥੇ ਬਹਾਲਤਾ, ਉੱਥੇ ਸੱਟ ਲਾਤੀ ਮੁੰਡੇ ਦੇ।
ਮੇਰਾ ਨਾਮ ਸ਼ਿਵ ਕੁਮਾਰ ਆ, ਮੈਂ ਤਲਵੰਡੀ ਝੀਰਾਂ ਦੀ ਰਹਿਣ ਵਾਲਾ ਜੀ। ਮਸਲਾ ਮੈਨੂੰ ਪਤਾ ਹੀ ਨਹੀਂ ਲੱਗਿਆ ਸਰ ਕਿ ਮੈਨੂੰ ਤੇ ਮੈਂ ਕੰਮ ਤੇ ਗਿਆ ਰਾਤੀ, ਮੈਂ ਲੇਟ ਹੋ ਗਿਆ ਉਦਣ ਤੇ ਮੈਨੂੰ ਤੇ ਫੋਨ ਗਿਆ ਕਿ ਘਰ ਝਗੜਾ ਹੋ ਗਿਆ। ਮੇਰੇ ਨਿੱਕੇ ਮੁੰਡੇ ਨੇ ਫੋਨ ਕੀਤਾ ਕਿ ਡੈਡੀ ਆ ਜਾ ਘਰ, ਮੁੰਡੇ ਵੱਡੇ ਨੂੰ ਮਾਰ ਗਏ ਆ। ਯਤਨ ਕੁਮਾਰ।
ਲੋਹੜੀ ਵਾਲੇ ਦਿਨ?
ਲੋਹੜੀ ਵਾਲੇ ਦਿਨ ਦੀ ਗੱਲ ਆ, ਰਾਤ ਨੂੰ 8:45 ਵਜੇ ਦੀ ਗੱਲ ਆ। 10-15 ਮੁੰਡੇ ਆਏ ਆ ਤੇ ਦਾਤਰ ਫੜ ਕੇ ਤੇ ਉਹਦੇ ਸਿਰ 'ਚ ਮਾਰ ਕੇ ਤੇ ਮੇਰੀ ਘਰ ਦੀ ਨੂੰ ਵੀ ਕੁੱਟ ਕੇ ਚੱਲ ਗਏ ਤੇ ਸਾਰੇ ਘਰ ਦਾ ਸਮਾਨ ਭੰਨ ਗਏ। ਨਾਂ ਆਪਾਂ ਸਾਰਿਆਂ ਦੇ ਦੱਸ ਦਿੰਦੇ ਆ, ਲਿਖ ਲਿਆ ਨਾਂ ਨਿੱਕੇ ਮੁੰਡੇ ਨੇ। 8-10 ਜਾਣੇ ਸੀ ਤੇ ਬਾਕੀ ਇਹਨਾਂ ਨੇ ਉਹਨਾਂ ਕੋਲ ਦਾਤਰ ਸੀ ਸਾਰਿਆਂ ਕੋਲ ਤੇ ਦੋ ਕੁ ਮੁੰਡਿਆਂ ਕੋਲ ਸੋਟੇ ਸੀ ਬਸ, ਬੈਸਬਾਲ। ਦਾਤਰ ਉਹਨਾਂ ਨੇ ਮੇਰੇ ਮੁੰਡੇ ਦੇ ਸਿਰ 'ਚ ਮਾਰਤੇ ਆ ਦੋ ਤਿੰਨ ਤੇ ਮੇਰਾ ਮੁੰਡਾ ਵਿਹੜੇ 'ਚ ਡਿੱਗ ਗਿਆ ਤੇ ਉਹ ਬਾਕੀ ਮੁੜ ਕੇ ਮੁਹੱਲੇ ਦੇ ਇਕੱਠੇ ਹੋਏ ਆ ਤੇ ਉਹ ਦੌੜ ਗਏ ਸਾਰੇ ਜਾਣੇ। ਤੇ ਮੁੜ ਕੇ ਆਪਾਂ ਆਪਣੇ ਮੁੰਡੇ ਨੂੰ ਜਾ ਕੇ ਹਸਪੀਟਲ ਦਾਖਲ ਕਰਾਇਆ ਵਾ। ਕੋਈ ਪੁਲਿਸ ਵਾਲਾ ਸਾਡੇ ਘਰ ਵੇਖਣ ਨਹੀਂ ਆਇਆ ਕਿ ਕੀ ਹੋਇਆ ਕੀ ਨਹੀਂ। ਸਾਡੇ ਮੁੰਡੇ ਦੇ ਬਿਆਨ ਲੈਣ ਨਹੀਂ ਕੋਈ ਗਿਆ। ਆਪਾਂ ਚਾਹੁੰਦੇ ਹਾਂ ਪਹਿਲਾਂ ਮੌਕਾ ਵੇਖਣ, ਸਾਡੇ ਮੁੰਡੇ ਦਾ ਕੋਈ ਬਿਆਨ ਲੈਣ ਨਹੀਂ ਗਿਆ। ਨਹੀਂ ਤੇ ਜੇ ਹੋਰ ਕੋਈ ਗੱਲਬਾਤ ਆ ਤੇ ਫਿਰ ਸਾਨੂੰ ਦੱਸਣ। ਕੋਈ ਗੱਲ ਇਹਨਾਂ ਨੇ ਕੀਤੀ ਨਹੀਂ। ਮੈਂ ਦੋ ਤਿੰਨ ਵਾਰਾਂ ਗਿਆ।
ਮੈਂ ਦੋ ਤਿੰਨ ਵਾਰਾਂ ਗਿਆ ਵਾਂ ਥਾਣੇ ਕਿ ਉਹਨਾਂ ਨੇ ਮੇਰੀ ਮਾੜੀ ਜਿਹੀ ਦਰਖਾਸਤ ਹੀ ਲਿਖੀ ਆ, ਹਾਂਜੀ, ਕਿ ਮੈਂ ਕਿਹਾ ਉੱਥੇ ਮੌਕਾ ਵੇਖੋ ਜਾ ਕੇ। ਮੈਂ ਕਿਹਾ ਮੇਰੇ ਮੁੰਡੇ ਦੇ ਇੰਨੀਆਂ ਸੱਟਾਂ ਲੱਗੀਆਂ, ਟਾਂਕੇ ਲੱਗੇ ਆ, ਤੇ ਤੁਸੀਂ ਉੱਥੇ ਜਾ ਕੇ ਕੋਈ ਬਿਆਨ ਤੇ ਲਓ ਉਹਦੇ। ਉਹ ਗਏ ਨਹੀਂ ਪੁਲਿਸ ਵਾਲੇ, ਤਰਲੇ ਮਾਰਦੇ ਉਦਣ ਦੇ ਆਪਾਂ।
ਇਹ ਨਾ ਜਤਨ ਕੁਮਾਰ ਆ, son of Shiv Kumar, Talwandi ਝੂਰਾਂ ਦੇ ਰਹਿਣ ਵਾਲੇ ਨੇ। ਇਹਨਾਂ ਦਾ ਲੋਹੜੀ ਵਾਲੇ ਦਿਨ ਰਾਤੀ ਕਿਤੇ ਝਗੜਾ ਹੋਇਆ ਕਿਸੇ ਗੱਲ ਤੋਂ ਲੈ ਕੇ ਤੇ ਉਹ ਹਸਪਤਾਲ ਦਾਖਲ ਸੀ। ਅੱਜ ਉਹਨਾਂ ਦੇ ਬਿਆਨ ਲਏ ਆ ਤੇ ਬਿਆਨ ਮੁਤਾਬਕ ਜੋ ਉਹਨਾਂ ਦੀ ਡਾਕਟਰੀ ਐਮਐਲਆਰ ਹੈਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ। ਆਏ ਸੀਗੇ, ਡਾਕਟਰ ਸਾਹਿਬ ਨੇ ਜਿਹੜਾ ਮਰੀਜ਼ ਆ ਉਹਨੂੰ ਅਨਫਿਟ ਲਿਖਿਆ। ਉਹਨਾਂ ਇਹੋ ਕਿਹਾ ਵੀ ਇਹ ਪੰਜ ਚਾਰ ਬੰਦੇ ਪਿੰਡ ਦੇ, ਇਹਨਾਂ ਨੇ ਸਾਡੇ ਘਰ ਆਣ ਕੇ ਹਮਲਾ ਕੀਤਾ ਵਾ। ਉਹ ਬਾਕੀ ਜੋ ਹੈਗਾ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ।